Hello friends, ਸਤਿ ਸ਼੍ਰੀ ਅਕਾਲ। ਅੱਛਾ ਠੀਕ ਆ, ਤੁਸੀਂ ਵੀ ਸਾਰੇ ਠੀਕ ਹੋਗੇ ਆਪਣੇ ਆਪਣੇ ਘਰਾਂ ਵਿੱਚ। ਤੇ ਦਿਨ ਹੈਗਾ ਜੀ ਥਰਸਡੇ ਦਾ ਤੇ ਟਾਈਮ ਹੈਗਾ ਇਹ ਦੁਪਹਿਰ ਦਾ। ਤੇ ਇੱਥੇ ਮੈਂ ਨਾ ਰਾਜਮਾਂਹ ਨਾ ਮੈਂ ਰੱਖ ਦਿੱਤੇ। ਸਵੇਰ ਦਾ ਮੈਂ ਕੰਮ ਸਾਰਾ ਹੋ ਗਿਆ ਸੀ ਮੋਸਟਲੀ ਮੇਰਾ, ਤੇ ਇੱਥੇ ਮੈਂ ਰਾਜਮਾਂਹ ਬਣਾਉਣੇ ਸੀ ਤੇ ਮੈਂ ਰਾਜਮਾਂਹ ਸਵੇਰੇ ਹੀ ਨਾਲ ਹੀ ਉਬਲਣੇ ਰੱਖ ਦਿੱਤੇ ਸੀਗੇ। ਤੇ 2-3 ਦਿਨਾਂ ਤੋਂ ਨਾ ਠੀਕ ਨਾ ਹੋਣ ਕਰਕੇ ਮੈਂ ਤੋਂ ਕੁਛ ਬਣਿਆ ਹੀ ਨਹੀਂ। ਵਿਚਾਰੇ ਹਸਬੈਂਡ ਜਿੱਦਾਂ ਵੀ ਉਹਨਾਂ ਨੇ ਕਿੱਦਾਂ ਵੀ ਕੀਤਾ ਵਾ, ਅਤੇ ਸਿਹਤ ਨਾ ਠੀਕ ਹੋਣ ਕਰਕੇ, ਕਿਉਂਕਿ ਮੈਨੂੰ ਲੂਜ ਮੋਸ਼ਨ ਠੰਡ ਲੱਗ ਗਈ ਸੀਗੀ ਅਤੇ ਲੂਜ ਮੋਸ਼ਨ 4-5 ਦਿਨ ਹਟ ਹੀ ਨਹੀਂ ਸੀ ਰਹੇ। ਅਤੇ ਇੱਥੇ ਜੀ ਮੈਂ ਦਵਾਈ ਲਿਆਂਦੀ ਸੀ, ਫਿਰ ਮੈਂ ਠੀਕ ਹੋ ਗਈ ਸੀ, ਪਰ ਵੀਕਨੈਸ ਬਹੁਤ ਆ ਚੁੱਕੀ ਸੀਗੀ। ਅਤੇ ਇੱਥੇ ਮੈਂ ਤੜਕਾ ਲਾਉਣ ਲੱਗ ਗਈ ਰਾਜਮਾਂਹ ਨੂੰ। ਤੇਲ ਨੂੰ ਮੈਂ ਚੰਗੀ ਤਰ੍ਹਾਂ ਕਾੜ ਲਿਆ ਸੀ। ਪਹਿਲਾਂ ਪਾਈ ਮੈਂ ਉਹਦੇ 'ਚ ਹਿੰਗ, ਜੀਰਾ ਅਤੇ ਲਸਣ ਔਰ ਪਿਆਜ਼ ਦੋਨੋਂ ਮੈਂ ਚੰਗੀ ਤਰ੍ਹਾਂ ਭੁੰਨੇ। ਫਿਰ ਮੈਂ ਅਦਰਕ ਔਰ ਹਰੀ ਮਿਰਚ ਔਰ ਟਮਾਟਰ ਜਿਹੜਾ ਸੀਗਾ ਉਹਨੂੰ ਵੱਖਰਾ ਹੀ ਗ੍ਰਾਇੰਡ ਕੀਤਾ ਸੀ, ਕਿਉਂਕਿ ਮੈਂ ਜੇ ਅਦਰਕ ਨੂੰ ਵਿੱਚ ਨਾਲ ਪਾ ਦਾਂ ਫਿਰ ਨਾ ਮਸਾਲਾ ਲੱਗਣ ਲੱਗ ਜਾਂਦਾ ਥੱਲੇ, ਅਤੇ ਇਸ ਕਰਕੇ ਨਾ ਮੈਂ ਉਹਨੂੰ ਹਮੇਸ਼ਾ ਹੀ ਟਮਾਟਰ, ਹਰੀ ਮਿਰਚ ਔਰ ਤਿੰਨਾਂ ਜਣਿਆਂ ਨੂੰ ਮਿਕਸ ਕਰਕੇ ਫੇਰ ਹੀ ਪਾਉਂਦੀ ਹੁੰਦੀ। ਜਦੋਂ ਥੋੜ੍ਹਾ ਜਿਹਾ ਬਰਾਊਨ ਹੋ ਜਾਏ ਫਿਰ ਮੈਂ ਪਾਉਂਦੀ ਹੁੰਦੀ ਹਾਂ, ਕਿਉਂਕਿ ਅਦਰਕ ਨੂੰ ਫਿਰ ਨਾ ਜੇ ਜ਼ਿਆਦਾ ਭੁੱਜ ਜੇ ਤਾਂ ਫਿਰ ਸਬਜ਼ੀ ਕੌੜੀ ਲੱਗਣ ਲੱਗ ਜਾਂਦੀ, ਜ਼ਿਆਦਾ ਭੁੱਜ ਜੇ ਤਾਂ ਵੀ ਸਬਜ਼ੀ ਜਿਹੜੀ ਤੁਸੀਂ ਗੌਰ ਕਰਿਓ ਕਿ ਜੇ ਅਸੀਂ ਲਸਣ, ਮੈਂ ਕਿਹਾ ਲਸਣ ਅਦਰਕ ਸਰਦੀਆਂ 'ਚ ਜ਼ਿਆਦਾ ਹੀ ਵਰਤਦੀ ਹੁੰਦੀ ਹਾਂ, ਕਿਉਂਕਿ ਇਹ ਬਹੁਤ ਰੋਗਾਂ ਦੀ ਦਵਾ ਵਾ ਇੱਕ ਹਿਸਾਬ ਦੀ। ਅਤੇ ਕਈ ਭੈਣਾਂ ਬਹੁਤ ਲਸਣ ਵਗੈਰਾ ਘੱਟ ਪਾਉਂਦੀਆਂ ਨੇ ਕਿ ਜੀ ਇਹਨਾਂ ਨਾਲ BP ਵੱਧਦਾ, ਉਹ ਇੱਦਾਂ ਕੁਛ ਨਹੀਂ ਹੁੰਦਾ ਕਿ ਇਹ ਬਹੁਤ ਰਾਮਬਾਗ ਕਈਆਂ ਬਿਮਾਰੀਆਂ ਦੀਆਂ ਲਸਣ ਪਿਆ ਜਿਹੜੀਆਂ ਅਦਰਕ ਲਸਣ ਜਿਹੜਾ ਇਹ ਕੰਮ ਆਉਂਦਾ। ਅਤੇ ਇੱਥੇ ਮੈਂ ਇਹ ਵਾਲਾ ਮਿਕਸ ਕਰਕੇ ਚੰਗੀ ਤਰ੍ਹਾਂ ਭੁੰਨ ਕੇ ਵਿੱਚ ਪਾਵਾਂਗੀ। ਅਤੇ ਮੈਂ ਗੱਲ ਕਰ ਰਹੀ ਸੀ ਕਿ ਮੈਂ ਕਿਹਾ ਭਾਵੇਂ ਜੋ ਮਰਜ਼ੀ ਹੋ ਜੇ, ਜੇ ਨਾ ਇੰਨਾ ਵੀ ਬਿਮਾਰ ਹੋਵੇ ਨਾ, ਪਰ ਥੋੜ੍ਹੀ ਜਿਹੀ ਹਿੰਮਤ ਕਰਕੇ ਜੇ ਬੰਦਾ ਕੰਮ ਕਰਨ ਲੱਗ ਜੇ ਤਾਂ ਸਾਰੇ ਹੀ ਕੰਮ ਹੋ ਜਾਂਦੇ। ਥੋੜ੍ਹੀ ਜਿਹੀ ਹਿੰਮਤ ਕਰਨੀ ਪੈਂਦੀ ਬੰਦੇ ਨੂੰ, ਨਹੀਂ ਤਾਂ ਮਨ ਜੇ ਤਾਂ ਨਾ ਵੀ ਠੀਕ ਹੋਏ ਬੰਦਾ ਪਿਆ ਰਵੇ ਤਾਂ ਕੋਈ ਗੱਲ ਨਹੀਂ, ਪਰ ਇਹ ਵਾ ਕਿ ਆਪਣੇ ਬੱਚਿਆਂ ਵੱਲ, ਆਪਣੇ ਹਸਬੈਂਡ ਵੱਲ ਦੇਖ ਕੇ ਇਹ ਕੰਮ ਕਰਨਾ ਹੀ ਪੈਂਦਾ। ਜੇ ਇੱਕ ਲੇਡੀ ਨੂੰ ਮਤਲਬ ਕੰਮ ਨਾ ਕਰੇ, ਮਤਲਬ ਘਰ ਵਿੱਚ ਇੱਕ ਦਿਨ ਵੀ ਨਾ ਕੰਮ ਕਰੇ ਤਾਂ ਘਰ ਬਹੁਤ ਹੋ ਜਾਂਦਾ ਹੈ। ਅਤੇ ਅੱਜ ਮੈਂ ਤਾਂ 3-4 ਦਿਨਾਂ ਬਾਅਦ ਉੱਠੀ ਹਾਂ ਅਤੇ ਮੈਨੂੰ ਇੱਦਾਂ ਲੱਗ ਰਿਹਾ ਸੀ ਸਾਰਾ ਗੰਦਾ ਗੰਦਾ ਹੀ ਲੱਗੀ ਰਿਹਾ, ਜੇ ਕੰਮ ਵਾਲੀ ਕੰਮ ਕਰਕੇ ਜਾਂਦੀ ਸੀ, ਪਰ ਮੈਨੂੰ ਵੀ ਫਿਰ ਵੀ ਲੱਗੀ ਜਾ ਰਿਹਾ ਸੀ ਕਿ ਬਹੁਤ ਗੰਦਾ। ਅਤੇ ਚਲੋ ਇੰਨਾ ਕਿ ਉਹ ਥੋੜ੍ਹੀ ਹੈਲਪ ਮਿਲ ਜਾਂਦੀ ਲਾਗੇ ਕੋਈ ਨਹੀਂ ਹੋਣ ਕਰਕੇ ਵੀ, ਚੱਲ ਵਿਚਾਰੀ ਨੇ ਇੱਕ ਦਿਨ ਰੋਟੀ ਵੀ ਬਣਾ ਕੇ ਗਈ ਸੀਗੀ। ਅਤੇ ਫਿਰ ਮੇਰੇ ਹਸਬੈਂਡ ਕਹਿੰਦੇ ਨਹੀਂ ਅਸੀਂ ਆਪੇ ਰੋਟੀ ਬਣਾ ਲਾਂਗੇ, ਕੋਈ ਨਹੀਂ। ਅਤੇ ਫਿਰ ਮੈਨੂੰ ਹੋਇਆ ਕਿ ਮੇਰਾ ਮਨ ਵੀ ਜਿਹੜਾ 2-3 ਦਿਨ 4 ਦਿਨ ਹੋ ਗਏ ਮੈਂ ਕੁਛ ਖਾਧਾ ਨਹੀਂ ਸੀ, ਮੇਰਾ ਦਿਲ ਕਰ ਰਿਹਾ ਕੁਛ ਖਾਵਾਂ, ਹੈ ਨਾ। ਫਿਰ ਮੈਂ ਕਿਹਾ ਥੋੜ੍ਹਾ ਰਸਾ ਰਸਾ ਲਿਆ ਸੀ ਮੈਂ, ਜ਼ਿਆਦਾ ਨਹੀਂ, ਰਾਜਮਾਂਹ ਬਣਾਏ, ਪਰ ਹੈਵੀ ਹੁੰਦੇ ਰਾਜਮਾਂਹ ਵੀ, ਪਰ ਮੈਂ ਵਿੱਚ ਸੁੰਢ ਪਾ ਲੈਂਦੀ ਹੁੰਦੀ।
ਅਤੇ ਇੱਥੇ ਮੈਂ ਲੱਗ ਗਈ ਸੀਗੀ, ਤੜਕਾ ਲੱਗ ਗਿਆ ਮੋਸਟਲੀ ਮੇਰਾ, ਦੇਖ ਲਓ ਤੁਸੀਂ ਭੁੱਜ ਰਿਹਾ, ਬਹੁਤ ਵਧੀਆ ਟੈਕਸਚਰ ਆ ਗਿਆ ਤੜਕੇ ਨੂੰ। ਅਤੇ I hope ਤੁਹਾਨੂੰ ਮੇਰੀ ਵੀਡੀਓ ਜਿਹੜੀਆਂ ਬਹੁਤ ਵਧੀਆ ਲੱਗਦੀਆਂ ਹੋਣਗੀਆਂ। ਮੈਂ ਕਹਿੰਦੀ ਹਾਂ ਕਿ ਮੈਨੂੰ ਪਸੰਦ ਆ ਤਾਂ ਤੁਹਾਨੂੰ ਵੀ ਪਸੰਦ ਹੁੰਦੀਆਂ ਹੋਣਗੀਆਂ। ਅਤੇ ਚਲੋ ਜੀ, ਇੱਥੇ ਇੱਕ ਬੰਨੇ ਮੈਂ ਜਿਹੜੇ ਰਾਜਮਾਂਹ ਭੇਏ ਹੋਏ ਉਬਾਲੇ ਹੋਏ ਸੀ, ਉਹਨਾਂ ਦੇ ਮੈਂ ਨਮਕ ਪਾਇਆ ਹੋਇਆ ਸੀ ਰਾਜਮਾਂਹ 'ਚ, ਅਤੇ ਇਹ ਰਾਜਮਾਂਹ ਨੂੰ ਫਿਰ ਮੈਂ ਇੱਦਾਂ ਤੜਕਾ ਜਿਹੜਾ ਲਾਇਆ ਸੀ ਪਾ ਦਾਂਗੀ। ਅਤੇ ਨਾਲ ਹੀ ਮੈਂ ਕਿਹਾ ਸੋਚਿਆ ਇਸੇ ਕੜਾਹੀ ਦੇ ਵਿੱਚ ਹੀ ਮੈਂ ਨਾ ਰਾਈਸ ਬਣਾ ਲੈਂਦੀ। ਪਹਿਲਾਂ ਮੈਂ ਹਮੇਸ਼ਾ ਰਾਈਸ ਜਿਹੜੇ ਉਬਾਲ ਕੇ ਹੀ ਬਣਾਉਂਦੀ ਹਾਂ, ਅਤੇ ਅੱਜ ਮੈਂ ਰਾਈਸ ਜਿਹੜੇ ਸੀਗੇ ਇਹਦੇ ਵਿੱਚ ਹੀ ਇਸੇ ਸਬਜ਼ੀ ਵਾਲੇ ਪਾਣੀ ਥੋੜ੍ਹਾ ਗਰਮ ਕਰਕੇ ਨਾ, ਥੋੜ੍ਹਾ ਮੈਨੂੰ ਲੱਗਾ ਸੰਘਣੇ ਆ ਰਾਜਮਾਂਹ, ਅਤੇ ਥੋੜ੍ਹਾ ਮੈਂ ਪਾਣੀ ਪਾ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਰਿੰਨ ਲਿਆ, ਅਤੇ ਫਿਰ ਨਾਲੇ ਜਿੰਨਾ ਵੀ ਤੜਕਾ ਨਾਲ ਲੱਗਾ ਸੀ ਉਹ ਇਹਦੇ ਨਾਲ ਲੱਥ ਜਾਏਗਾ ਅਤੇ ਮੈਂ ਵਿੱਚ ਪਾ ਦਾਂਗੀ। ਅਤੇ ਮੈਨੂੰ ਇਹ ਕੜਾਹੀ ਵਿੱਚ ਤੜਕਾ ਲਾਉਣਾ ਵਧੀਆ ਲੱਗਦਾ। ਅਤੇ ਉੱਤੋਂ ਮੈਂ ਮੇਥੀ ਔਰ ਥੋੜ੍ਹਾ ਜਿਹਾ ਨਾ ਧਨੀਆ ਪਾ ਦਿੱਤਾ ਸੀ। ਰਾਜਮਾਂਹ ਇੰਨੇ ਸਵਾਦ ਬਣੇ ਸੀ, ਬਹੁਤ ਜ਼ਿਆਦਾ ਸਵਾਦ ਬਣੇ ਸੀ ਅਤੇ ਬਹੁਤ ਸਵਾਦ ਸੀਗੇ। ਅਤੇ ਫਿਰ ਮੈਂ ਇਹਦੇ 'ਚ ਨਾ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਵਾਂਗੀ, ਦੇਸੀ ਘਿਓ ਨਹੀਂ ਪਾਵਾਂਗੀ ਕਿ ਉਹ ਹਸਬੈਂਡ ਨੂੰ ਮਨ੍ਹਾ। ਅਤੇ ਥੋੜ੍ਹਾ ਜਿਹਾ ਮੈਂ ਸਰ੍ਹੋਂ ਦਾ ਤੇਲ ਪਾਇਆ। ਸਰ੍ਹੋਂ ਦਾ ਤੇਲ ਪਾ ਕੇ ਫਿਰ ਮੈਂ ਜੀਰਾ ਅਤੇ ਥੋੜ੍ਹਾ ਜਿਹਾ ਅਦਰਕ ਔਰ ਪਿਆਜ਼ ਵੀ ਅਤੇ ਲਸਣ ਵੀ, 2-3 ਤੁਰੀਆਂ ਲਸਣ ਦੀਆਂ ਚੌਲਾਂ ਦੇ ਵਿੱਚ ਪਾਈਆਂ, ਹਿੰਗ ਪਾਈ ਚਾਵਲਾਂ ਵਿੱਚ ਕਿਉਂਕਿ ਵਾਈ ਹੁੰਦੇ ਆ ਚੌਲ, ਅਤੇ ਇਸ ਕਰਕੇ ਇਹਦੇ 'ਚ ਹਿੰਗ ਪਾਈ। ਮੈਂ ਹਰ ਇੱਕ ਚੀਜ਼ 'ਚ ਹਿੰਗ ਜ਼ਰੂਰ ਯੂਜ਼ ਕਰਦੀ ਹਾਂ ਕਿਉਂਕਿ ਵਾਈ ਹੁੰਦੀਆਂ ਅੱਜ ਕੱਲ੍ਹ, ਪਤਾ ਹੀ ਹੈ ਤੁਹਾਨੂੰ, ਹੈ ਨਾ। ਅਤੇ ਫਿਰ ਮੈਂ ਅੱਜ ਪਿਆਜ਼ ਵੀ ਪਾ ਤਾ। ਪਿਆਜ਼ ਮੈਂ ਤਾਂ ਪਾਇਆ ਕਿ ਮੇਰੇ ਨਨਾਣ ਨਾ ਮੇਰੇ, ਮੈਂ ਦੇਖਿਆ ਕਈ ਵਾਰੀ ਨਾ, ਮੈਂ ਤਾਂ ਨਹੀਂ ਕਦੀ ਪਾਇਆ ਵੈਸੇ, ਉਹ ਦੀਦੀ ਹਮੇਸ਼ਾ ਪਾਉਂਦੇ ਹੁੰਦੇ ਅਤੇ ਉਹਨਾਂ ਵੱਲ ਵੇਖ ਕੇ ਚੱਲ ਮੈਂ ਪਾਉਣ ਲੱਗ ਗਈ ਹਾਂ ਪਿਆਜ਼। ਚਲੋ ਮੈਂ ਅੱਜ ਪਿਆਜ਼ ਹੀ ਪਾਉਂਦੇ ਹਾਂ। ਇੱਕ ਵਾਰੀ ਅਸੀਂ ਗਏ ਸੀ ਉਹਨਾਂ ਕੋਲ ਤਾਂ ਉਹਨਾਂ ਨੇ ਪਿਆਜ਼ ਪਾਏ ਸੀ ਇੱਦਾਂ ਚਾਵਲਾਂ ਵਿੱਚ ਅਤੇ ਸਵਾਦ ਬਣੇ ਸੀ, ਅਤੇ ਚੱਲ ਮੈਂ ਕਿਹਾ ਮੈਂ ਪਾ ਲੈਂਦੀ। ਨਮਕੀਨ ਚਾਵਲ ਨਹੀਂ ਹੈ ਵੈਸੇ, ਹੈ ਫਿੱਕੇ ਚਾਵਲ ਨੇ ਕਿ ਇਹਦੇ 'ਚ ਮੈਂ ਨਮਕ ਨਹੀਂ, ਕਿਉਂਕਿ ਨਮਕ ਆਲਰੇਡੀ ਹੀ ਮੈਂ ਰਾਜਮਾਂਹ 'ਚ ਪੂਰਾ ਪੂਰਾ ਪਾ ਚੁੱਕੀ ਸੀ, ਅਤੇ ਜੇ ਮੈਂ ਇੱਦਾਂ ਦੇ ਚਾਵਲਾਂ 'ਚ ਪਾਉਂਦੀ ਫਿਰ ਮਜ਼ਾ ਜਿਹਾ ਨਹੀਂ ਆਉਣਾ ਸੀ, ਨਮਕ ਜ਼ਿਆਦਾ ਲੱਗਣਾ ਸੀ। ਫਿਰ ਮੈਂ ਮੋਟੀ ਇਲਾਚੀ ਵਿੱਚ ਪਾ ਦਿੱਤੀ, ਹਰੀਆਂ ਇਲਾਚੀਆਂ ਪਾ ਤੀਆਂ, ਮਤਲਬ ਸਾਰਾ ਹੀ ਅਦਰਕ ਵਗੈਰਾ ਅਤੇ 2-3 ਹਰੀਆਂ ਮਿਰਚਾਂ ਵੀ ਮੈਂ ਲੰਬੀਆਂ ਲੰਬੀਆਂ ਕੱਟ ਕੇ ਪਾ ਦਿੱਤੀਆਂ ਸੀ ਚਾਵਲਾਂ ਦੇ ਵਿੱਚ, ਅਤੇ ਇੰਨੇ ਵਧੀਆ ਚਾਵਲ ਬਣੇ। 2-2.5 ਗਲਾਸ ਚਾਵਲ ਸੀਗੇ ਅਤੇ ਮੈਂ ਪਾਣੀ ਵੀ ਮਿਣ ਕੇ ਪਾਇਆ ਸੀਗਾ। ਚਾਵਲਾਂ ਜਿਹੜਾ ਮੈਂ ਭੇਂ ਕੇ ਪਹਿਲਾਂ ਹੀ ਰੱਖ ਲਿਆ ਸੀਗਾ ਕਿਉਂਕਿ ਮਤਲਬ ਜਿਹੜਾ ਚਾਵਲ ਜਿਹੜੇ ਜਲਦੀ ਬਣ ਜਾਂਦੇ ਆ, ਅਤੇ ਉਹਨਾਂ ਨੂੰ 10 ਕੁ ਮਿੰਟ ਮੈਂ ਭੇਂ ਕੇ ਰੱਖ ਲਿਆ ਸੀ ਪਹਿਲਾਂ, ਅਤੇ ਫਿਰ ਮੈਂ ਇਹਦੇ 'ਚ ਪਾਣੀ ਪਾ ਦਿੱਤਾ ਅਤੇ ਫਿਰ ਮੈਂ ਇਹ 'ਚ ਪਾਵਾਂਗੀ ਚਾਵਲ, ਅਤੇ ਚਾਵਲ ਪਾ ਕੇ ਅਤੇ ਇਹਨਾਂ ਨੂੰ ਢੱਕ ਦਾਂਗੀ ਥੋੜ੍ਹਾ ਜਿਹਾ, ਇਹਨਾਂ 'ਤੇ ਸਿਮ ਕਰ ਲਾਂਗੀ ਅਤੇ ਇੱਦਾਂ ਫਿਰ ਚਾਵਲ ਜਿਹੜੇ ਬਣ ਜਾਣਗੇ। ਅਤੇ ਇਹਦੇ ਨਾਲ ਨਾਲ ਮੈਂ ਅੱਜ ਬਹੁਤ ਜ਼ਿਆਦਾ ਕੰਮ ਕੀਤਾ। ਅਤੇ ਇਹ ਜੀ ਮੇਰੀ ਦੁਪਹਿਰ ਦੀ ਰੋਟੀ ਹੋ ਗਈ ਬਣ ਕੇ ਤਿਆਰ, ਅਤੇ ਹੁਣ ਮੈਂ ਜਿਹੜੇ ਵੀ ਕੰਮ ਜਿਹੜੇ ਸਫਾਈ ਵਗੈਰਾ ਕਰ ਗਈ ਆ, ਅਤੇ ਬਾਕੀ ਜਿਹੜਾ ਉੱਪਰਲਾ ਕੰਮ ਹੈ ਸਾਰਾ ਡਸਟਿੰਗ ਵਗੈਰਾ ਉਹ ਮੈਂ ਕਰ।
Hello friends, ਸਤਿ ਸ਼੍ਰੀ ਅਕਾਲ। ਆਪ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਠੀਕ ਆਏ ਹੋ, ਤੁਸੀਂ ਵੀ ਸਾਰੇ ਠੀਕ ਹੋਗੇ ਆਪੋ ਆਪਣੇ ਘਰਾਂ ਵਿੱਚ। ਤੇ ਦਿਨ ਹੈਗਾ ਜੀ ਇਹ ਥਰਸਡੇ ਦਾ, ਤੇ ਮੈਂ ਥੋੜੀ ਫੀਵਰ ਹੋ ਗਿਆ ਸੀ ਤੇ ਥੋੜਾ ਲੂਜ਼ ਮੋਸ਼ਨ ਹੋ ਗਿਆ, ਠੰਡ ਲੱਗ ਗਈ ਸੀ ਮੈਨੂੰ, ਤੇ ਮੈਂ 2-3 ਦਿਨ ਵਲੌਗ ਨਹੀਂ ਪਾਇਆ, ਇਸ ਕਰਕੇ ਅੱਜ ਸ਼ੂਟ ਕਰ ਰਹੀ ਹਾਂ। ਤੇ ਟਾਈਮਸ ਕੰਮ ਮੇਰੇ ਤਕਰੀਬਨ ਸਾਰੇ ਮੁੱਕ ਗਏ ਆ ਕਿ 2-3 ਦਿਨ ਮੈਂ ਬਿਲਕੁਲ ਕੰਮ ਨਹੀਂ ਕੋਈ ਕਰ ਪਾਈ, ਨਾ ਡਸਟਿੰਗ ਵਗੈਰਾ ਕੁਛ ਨਹੀਂ। ਹਜੇ ਕੱਪੜੇ ਮੈਂ ਧੋਣੇ, ਕੱਪੜੇ ਮੈਂ ਅੱਜ ਨਹੀਂ ਧੋਤੇ ਕਿਉਂਕਿ ਮੇਰੀ ਸਿਹਤ ਠੀਕ ਨਹੀਂ ਹੈ, ਹਜੇ ਵੀ ਮੈਨੂੰ ਫੀਵਰ ਲੱਗ ਰਿਹਾ। ਫਿਰ ਅੱਜ ਮੈਂ ਹੁਣ ਉਹ ਸਵੇਰੇ ਉੱਠੀ, ਸਾਰਾ ਸਵੇਰ ਦਾ ਬ੍ਰੇਕਫਾਸਟ ਵਗੈਰਾ ਕੀਤਾ, ਫਿਰ ਬਰਤਨ ਵਗੈਰਾ ਸਾਰੇ ਸਾਫ਼ ਕੀਤੇ, ਕਾਫੀ ਹੋ ਗਏ ਸੀਗੇ, ਤੇ ਕਿਚਨ ਵਗੈਰਾ ਸਾਰੀ ਸਾਫ਼ ਕੀਤੀ, ਸਾਰੇ ਜਾਲੀਆਂ ਦਰਵਾਜ਼ੇ ਸਾਫ਼ ਕੀਤੇ। ਸਵੇਰ ਦੀ ਲੱਗੀ ਸੀ, ਪਰ ਮੇਰੇ ਹਸਬੈਂਡ ਗੁੱਸਾ ਕਰ ਰਹੇ ਸੀ ਕਿ ਤੂੰ ਬਿਮਾਰ ਹੈਗੀ, ਨਾ ਕਰ। ਤੇ ਇੱਧਰ ਮੈਂ ਰੱਖਿਆ ਰਾਜਮਾਂਹ ਬਣਾਏ ਹੋਏ ਆ, ਨਾਲ ਰਾਈਸ ਬਣਾਏ ਹੋਏ ਆ। ਤੇ ਇੱਧਰ ਮੈਂ ਮੇਥੀ ਜਿਹੜੀ ਲੈ ਕੇ ਕਰਕੇ ਰੱਖੀ ਸੀ, ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਕਿ ਮੈਂ ਮੇਥੀ ਵੀ ਨਹੀਂ ਬਣਾ ਪਾਈ ਕਿ ਮੈਨੂੰ ਬਿਮਾਰ ਹੋ ਗਈ ਸੀ। ਮੈਂ ਸਵੇਰੇ ਮੈਂ ਕਿਹਾ ਚਲੋ, ਸੋਚਿਆ ਸੀ ਕਿ ਮੇਥੀ ਵਾਲੇ ਪਰੌਂਠੇ ਬਣਾਵਾਂਗੀ, ਪਰ ਬਣੇ ਨਹੀਂ, ਤੇ ਉਹ ਵੀ ਮੈਂ ਫਰਿੱਜ 'ਚ ਰੱਖ ਦਿੱਤੀ ਸੀ। ਫਿਰ ਹੁਣ ਮੈਂ ਅੱਜ ਸਵੇਰ ਦੀ ਕੱਢ ਕੇ ਰੱਖੀ ਹੈ ਕਿ ਅੱਜ ਨੋਰਮਲ ਹੋ ਜਾਏਗੀ, ਫਿਰ ਸ਼ਾਮ ਨੂੰ ਮੈਂ ਇਹ ਬਣਾਵਾਂਗੀ। ਤੇ ਇੱਧਰ ਮੈਂ ਤੁਹਾਨੂੰ ਦਿਖਾਉਂਦੀ ਹਾਂ, ਰਾਈਸ ਬਣਾਏ ਅੱਜ ਮੈਂ, ਤੜਕੇ ਵਾਲੇ ਰਾਈਸ ਬਣਾਏ ਨੇ, ਵਿੱਚ ਥੋੜ੍ਹਾ ਪਿਆਜ਼ ਵਗੈਰਾ ਪਾ ਕੇ ਤੇ ਵਿੱਚ ਲਾਚੀਆਂ ਵਗੈਰਾ ਪਾ ਕੇ ਥੋੜ੍ਹਾ। ਆਹ ਦੇਖੋ, ਬਹੁਤ ਵਧੀਆ ਬਣੇ ਨੇ ਰਾਈਸ। ਮੈਂ ਥੋੜ੍ਹੀ ਹਰੀ ਮਿਰਚ ਵੀ ਪਾ ਦਿੱਤੀ ਸੀ ਸਾਰਾ, ਤੇ ਮੈਂ ਪਰ ਨਮਕ ਥੋੜ੍ਹਾ ਜਿਹਾ ਪਾਉਣਾ ਭੁੱਲ ਗਈ ਇਹਦੇ 'ਚ, ਕਿਉਂਕਿ ਰਾਜਮਾਂਹ 'ਚ ਆਲਰੇਡੀ ਮੈਂ ਨਮਕ ਵਗੈਰਾ ਪਾਇਆ ਸੀ। ਰਾਜਮਾਂਹ ਨਾਲ ਹੀ ਖਾਣੇ ਆ ਰਾਈਸ। ਵੈਸੇ ਮੈਂ ਨਿਊਟਰੀ ਵਗੈਰਾ ਵੀ ਪਾ ਦਿੰਦੀ ਹੁੰਦੀ ਇਹਦੇ ਵਿੱਚ, ਤੇ ਉਹ ਹਸਬੈਂਡ ਮਨਾ ਸੀ ਤਾਂ ਨਹੀਂ ਪਾਈ। ਤੇ ਇਹਨੂੰ ਢੱਕ ਦਿੰਦੇ, ਹੁਣ ਅਸੀਂ ਖਾਵਾਂਗੇ। ਤੇ ਇੱਧਰ ਮੈਂ ਬਣਾਏ ਆ, ਹੁਣੇ ਦਿਖਾਉਂਦੀ ਹਾਂ ਰਾਜਮਾਂਹ। ਮੈਂ ਟਾਈਮ ਹੋ ਗਿਆ 2:30 ਵਜੇ ਦਾ ਤੇ ਦੁਪਹਿਰ ਦੀ ਰੋਟੀ ਬਣ ਕੇ ਤਿਆਰ ਹੋ ਗਈ ਹੈ। ਰਾਜਮਾਂਹ ਬਹੁਤ ਵਧੀਆ ਬਣੇ, ਕਿਉਂਕਿ ਬਿਮਾਰ ਹੋਣ ਕੇ ਕਾਫੀ ਦਿਨ ਹੋ ਗਏ, ਬ੍ਰੈਡ ਵਗੈਰਾ, ਦਲੀਆ, ਖਿਚੜੀ ਖਾ ਕੇ ਨਾ ਮਨ ਮੇਰਾ ਹੋਰ ਹੀ ਤਰ੍ਹਾਂ ਹੋਇਆ ਪਿਆ, ਤਾਂ ਮੈਂ ਰਾਜਮਾਂਹ ਬਣਾਏ। ਚਲੋ ਹੁਣ ਨਾਲੇ ਪਾਉਂਦੇ ਹਾਂ ਤੇ ਨਾਲੇ ਖਾਂਦੇ ਹਾਂ। ਤੇ ਅੱਜ ਬਾਥਰੂਮ ਵੀ ਮੈਂ 2-3 ਦਿਨ ਬਾਅਦ ਕਲੀਨ ਕੀਤਾ। ਹਸਬੈਂਡ ਗੁੱਸਾ ਕਰ ਰਹੇ ਸੀ, ਮੈਂ ਚੋਰੀ ਚੋਰੀ ਕੀਤਾ। ਕਹਿੰਦੇ ਆਂਦੇ ਬਿਲਕੁਲ ਨਹੀਂ ਬਾਥਰੂਮ ਵਗੈਰਾ ਕੰਮ ਵਾਲੀ ਤੋਂ ਕਰਵਾ ਲਈ, ਤੇ ਤੁਹਾਨੂੰ ਪਤਾ ਹੀ ਹੈ ਉਹ ਕਿੱਦਾਂ ਕੰਮ ਕਰਦੀਆਂ ਹੈ ਨਾ। ਤੇ ਪਰ ਮੈਂ ਉਹਨੂੰ ਕਿਹਾ ਨਹੀਂ ਕੰਮ ਵਾਲੀ ਨੂੰ, ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਫਿਰ ਸਾਰੀਆਂ ਅੱਜ ਟਾਈਲਾਂ ਬਾਥ ਚੰਗੀ ਤਰ੍ਹਾਂ ਅੱਛੀ ਤਰ੍ਹਾਂ ਡੀਪ ਕਲੀਨਿੰਗ ਕੀਤੀ, ਬਾਥਰੂਮ ਵੀ ਐਨ ਵਧੀਆ ਸਾਫ਼ ਕਰ ਦਿੱਤਾ, ਕਿਉਂਕਿ ਉਹ 2 ਦਿਨ ਕਰਕੇ ਜਾ ਰਹੀ ਸੀ, ਪਰ ਮੈਨੂੰ ਜਿੰਨਾ ਚਿਰ ਮੈਨੂੰ ਸੰਤੁਸ਼ਟੀ ਨਹੀਂ ਮਿਲਦੀ ਜਦ ਤੱਕ ਮੈਂ ਆਪ ਨਾ ਕਰ ਲਾਂ। ਤੇ ਚਲੋ ਹੁਣ ਖਾਂਦੇ ਆ ਰੋਟੀ, ਪਾਉਂਦੀ ਹਾਂ ਮੈਂ ਤੇ ਦੁਪਹਿਰ ਦੀ ਰੋਟੀ ਖਾਂਦੇ ਆ। ਅੱਗੇ ਜੋ ਵੀ ਅੱਜ ਕੰਮ ਕਰਾਂਗੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਵਰਿਆਮ ਸਿੰਘ ਵੀ ਉੱਠ ਕੇ ਆ ਗਿਆ, ਤੇ ਹੁਣ ਪਾਉਂਦੀ ਹਾਂ ਮੈਂ ਰੋਟੀ। ਮਿਕਸ ਵੈਜ ਪਾ ਦਿੱਤੀ, ਰਾਜਮਾਂਹ ਪਾਉਣੇ ਦੱਸ ਦਿਓ।
ਪਾ ਦੋ।
ਹੈਂ?
ਪਾ ਦੋ।
ਰਾਜਮਾਂਹ ਲਿਆ ਪਾ ਦੋ, ਉੱਪਰ ਹੀ ਪਾ ਲਓ।
ਬਸ ਕਿ ਹੋਰ?
ਅੱਛਾ, ਇਹ ਰਾਜ।
ਹਾਂ,
ਚਲੋ ਹੁਣ ਪਾਤਾ, ਠੀਕ ਆ।
ਬਹੁਤ ਟੇਸਟੀ ਹੁੰਦੇ।
ਹੈਲੋ ਜੀ ਫਰੈਂਡਸ, ਇਹ ਹੈਗਾ ਅਗਲੇ ਦਿਨ ਦਾ ਦਿਨ ਅਤੇ ਮੋਰਨਿੰਗ ਦਾ ਟਾਈਮ ਹੈਗਾ ਅਤੇ ਇੱਥੇ ਮੈਂ ਲੱਗ ਗਈ ਸੀਗੀ ਸਵੇਰੇ ਵਰਿਆਮ ਦੀ ਵਰਦੀ ਪ੍ਰੈਸ ਕਰਨ ਵਾਸਤੇ ਅਤੇ ਵਰਦੀ ਪ੍ਰੈਸ ਕਰਕੇ ਫਿਰ ਇਹਨੂੰ ਸਕੂਲੇ ਭੇਜ ਕੇ ਉਸ ਤੋਂ ਬਾਅਦ ਮੈਂ ਅਗਲਾ ਕੰਮ ਸ਼ੁਰੂ ਕਰਾਂਗੀ।
ਹਾਂਜੀ ਫਰੈਂਡਸ, ਅਤੇ ਉਸ ਤੋਂ ਬਾਅਦ ਮੈਂ ਆਪਣਾ ਘਰ ਦਾ ਕੰਮ ਸਾਰਾ ਕੀਤਾ ਅਤੇ ਫਿਰ ਮੈਂ ਰੈਸਟ ਕਰਨ ਲੱਗ ਗਈ। ਬਾਥਰੂਮ ਵਗੈਰਾ ਸਾਫ਼ ਕੀਤਾ ਸੀ ਸਾਰੇ, ਅਤੇ ਮੈਨੂੰ ਨਾ ਫਿਰ ਉਹ ਥਕਾਵਟ ਤਾਂ ਹੋ ਹੀ ਜਾਂਦੀ। ਅਤੇ ਇਹ ਅਗਲੇ ਦਿਨ ਦੀ ਸ਼ੁੱਕਰਵਾਰ ਦੀ ਵੀਡੀਓ ਹੈ ਅਤੇ ਸ਼ੁੱਕਰਵਾਰ ਸ਼ਾਮ ਨੂੰ ਹੀ ਮੈਂ ਵੀਡੀਓ ਪਾਉਣੀ ਆ ਅਤੇ ਮੈਂ ਥੋੜ੍ਹੀ ਜਿਹੀ ਐਡ ਕਰ ਦਿੰਦੀ। ਇਹ ਹੈਗੀ ਮੋਰਨਿੰਗ ਟਾਈਮ। ਟਾਈਮ ਇੱਥੇ 6:30 ਦਾ ਸੀ ਅਤੇ ਮੈਂ ਵੇਖਿਆ ਕਿ ਵਰਿਆਮ ਦੀਆਂ ਯੂਨੀਫਾਰਮ ਮੈਂ ਧੋਤੀਆਂ ਸੀਗੀਆਂ ਕਿ ਛੁੱਟੀਆਂ ਤੋਂ ਬਾਅਦ ਹੁਣ ਪਹਿਲੀ ਵਾਰ ਜਾ ਰਿਹਾ, ਦਸੰਬਰ ਦੀਆਂ ਛੁੱਟੀਆਂ ਤੋਂ ਬਾਅਦ, ਅਤੇ ਮੈਂ ਦੇਖਿਆ ਯੂਨੀਫਾਰਮ ਇਹਦੀ ਪ੍ਰੈਸ ਨਹੀਂ ਸੀ ਮੈਂ ਕੀਤੀ। ਅਤੇ ਇਹ ਮੈਂ ਸਵੇਰੇ ਉੱਠ ਕੇ ਇਹਦੀ ਯੂਨੀਫਾਰਮ, ਉਹ ਨਹਾਉਣ ਚਲ ਗਿਆ ਸੀ ਅਤੇ ਫਿਰ ਮੈਂ ਇਹਦੀ ਯੂਨੀਫਾਰਮ ਪ੍ਰੈਸ ਕਰਤੀ। ਕੁਛ ਨਾ ਠੰਡ ਠੰਡੀ ਵੀ ਲੱਗ ਰਹੀ ਸੀਗੀ। ਮੈਂ ਕਿਹਾ ਚਲ ਇੱਕ ਹੁੰਦਾ ਨਾ, ਮੈਂ ਜੇ ਪ੍ਰੈਸ ਕੀਤੀ ਵੀ ਹੁੰਦੀ ਤਾਂ ਵੀ ਮੈਂ ਪ੍ਰੈਸ ਕਰਕੇ ਹੀ ਉਹਨੂੰ ਦਿੰਦੀ ਹਾਂ ਕਿ ਥੋੜ੍ਹੀ ਕੋਸੀ ਕੋਸੀ ਜਿਹੀ ਲੱਗੇ ਅਤੇ ਬੱਚੇ ਨੂੰ ਥੋੜ੍ਹਾ ਜਿਹਾ ਨਾ ਹੋ ਜਾਂਦਾ ਕਿ ਗਰਮ ਗਰਮ ਕੱਪੜਾ ਪਾਇਆ। ਅਤੇ ਇੱਥੇ ਮੈਂ ਹੁਣ ਯੂਨੀਫਾਰਮ ਪ੍ਰੈਸ ਕਰਨ ਲੱਗੀ। ਉੱਧਰ ਮੈਂ ਇੱਕ ਸਾਈਡ 'ਤੇ ਸਬਜ਼ੀ ਜਿਹੜੀ ਸੀਗੀ, ਰਾਜਮਾਂਹ ਸੀ, ਕਹਿੰਦਾ ਮੈਂ ਰਾਜਮਾਂਹ ਲੈ ਕੇ ਜਾਣੇ ਨੇ, ਅਤੇ ਮੈਂ ਰਾਜਮਾਂਹ ਨੂੰ ਗਰਮ ਰੱਖ ਆਈ, ਆਟਾ ਮੈਂ ਗੁੰਨ ਕੇ ਰੱਖ ਲਿਆ ਸੀਗਾ ਅਤੇ ਇਸ਼ਨਾਨ ਕਰਕੇ ਪਾਠ ਕਰ ਲਿਆ ਸੀ ਮੈਂ। ਅਤੇ ਟਾਈਮ ਇੱਥੇ 6:30 ਦਾ ਹੋ ਗਿਆ ਸੀ ਅਤੇ ਵਰਿਆਮ ਜਲਦੀ ਉੱਠ ਗਿਆ। ਉਹਨੂੰ ਲੱਗਾ ਕਿ 7:30 ਸਕੂਲ ਜਾਣਾ, ਪਰ ਜਾਣਾ ਸੀ 9 ਵਜੇ। ਫਿਰ ਰੋਟੀ ਰਾਟੀ ਖਾ ਕੇ ਥੋੜ੍ਹਾ ਚਿਰ ਬਹਿ ਕੇ ਫਿਰ ਉਹ 8:30 ਹੀ ਘਰੋਂ ਗਿਆ। ਅਤੇ ਅੱਜ ਮੇਰਾ ਕੰਮ ਉਹਦੇ ਨਾਲ ਕਾਫੀ ਮੁੱਕ ਗਿਆ ਕਿ ਜਦੋਂ ਜਲਦੀ ਉੱਠ ਗਿਆ ਨਾ, ਅਤੇ ਫਿਰ ਮੈਂ ਵੀ ਜਲਦੀ ਉੱਠ ਗਈ ਸੀ ਅਤੇ ਫਿਰ ਮੈਂ ਨਾਲ ਹੀ ਡਸਟਿੰਗ ਵਗੈਰਾ ਕਰ ਲਈ, ਸਾਰਾ ਕੁਛ ਕੰਮ ਅੱਜ ਵੀ ਮੇਰਾ ਮੋਸਟਲੀ ਕਾਫੀ ਜਿਹੜਾ ਜਲਦੀ ਹੋ ਗਿਆ ਸੀ। ਅਗਰ ਮੇਰੀ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਪਰ ਲਾਈਕ ਨਹੀਂ ਕਰਦੇ ਤੁਸੀਂ, ਲਾਈਕ ਬਹੁਤ ਹੀ ਘੱਟ ਕਰਦੇ ਹੋ ਔਰ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਪਲੀਜ਼। ਬੜੀ ਮਿਹਨਤ ਲੱਗ ਕੇ ਹੀ ਵਲੋਗ ਬਣਦਾ ਅਤੇ ਤੁਹਾਡੇ ਭੈਣ ਭਰਾਵਾਂ ਦਾ ਸਾਰਿਆਂ ਦਾ ਬਹੁਤ ਪਿਆਰ ਮਿਲ ਰਿਹਾ ਅਤੇ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਪਿਆਰ ਦਿੰਦੇ ਰਹਿਣਾ। ਅਤੇ ਇਸ ਤੋਂ ਬਾਅਦ ਮੈਂ ਹੁਣ ਪਰੌਂਠੀਆਂ, ਵਰਿਆਮ ਦਾ ਟਿਫਨ ਤਿਆਰ ਕਰ ਲਾਂਗੀ ਅਤੇ ਟਿਫਨ ਤਿਆਰ ਕਰਕੇ ਅਤੇ ਫਿਰ ਉਸ ਤੋਂ ਬਾਅਦ ਜਿਹੜੇ ਘਰ ਦੇ ਕੰਮ ਕਰਾਂਗੀ ਹੋਰ, ਕਿ ਜਦੋਂ ਬੱਚਾ ਚੱਲ ਜਾਂਦਾ ਸਵੇਰੇ ਸਕੂਲ ਅਤੇ ਉਸ ਤੋਂ ਬਾਅਦ ਵਰਿੰਦਰ ਨੇ ਵੀ ਨਾਲ ਹੀ ਜੋ ਵੀ ਖਾਣਾ ਸੀ ਖਾ ਲਿਆ ਸੀ, ਮੈਂ ਵੀ, ਅਤੇ ਉਸ ਤੋਂ ਬਾਅਦ ਮੈਂ ਜਿੰਨੇ ਵੀ ਦੂਸਰੇ ਕੰਮ ਸੀ ਘਰ ਦੇ ਉਹ ਮੈਂ ਸਾਰੇ ਕੀਤੇ। ਅਤੇ ਫਿਰ ਅੱਜ ਦਾ ਵਲੋਗ ਜਿਹੜਾ ਸੀ ਇੰਨਾ ਅੱਜ ਮੈਂ ਇੱਥੇ ਖਤਮ ਕਰ ਦਾਂਗੀ ਅਤੇ ਫਿਰ ਅਗਲੀ ਵੀਡੀਓ ਨਾਲ ਹੀ ਸ਼ੁਰੂ ਕਰ ਲਈ ਸੀ ਮੈਂ। ਅਗਲੀ ਵੀਡੀਓ ਅੱਜ ਦੁਪਹਿਰ ਤੋਂ ਬਾਅਦ ਜਿਹੜਾ ਕੰਮ ਕੀਤਾ ਹੋਊਗਾ ਉਹ ਮੈਂ ਨਾਲ ਸ਼ੇਅਰ ਕਰਾਂਗੀ। ਅਤੇ ਇੱਦਾਂ ਹੀ ਬਣੇ ਰਹੋ ਮੇਰੇ ਨਾਲ। ਅਤੇ ਸਾਰੀਆਂ ਭੈਣਾਂ ਬਹੁਤ ਵਧੀਆ ਮੇਰੇ ਸਬਸਕ੍ਰਾਈਬਰ ਨੇ। ਮਨਪ੍ਰੀਤ ਕੌਰ ਭੈਣ ਬਹੁਤ ਵਧੀਆ ਸਪੋਰਟ ਕਰ ਰਹੀ ਹੈ, ਹੋਰ ਭੈਣਾਂ ਨੇ ਬਹੁਤ ਜਿਹੜੀਆਂ ਮੇਰੇ ਬਹੁਤ ਸਪੋਰਟ ਕਰ ਰਹੀਆਂ ਨੇ ਅਤੇ ਬੜਾ ਅੱਛਾ ਲੱਗਦਾ ਜਦੋਂ ਨਾ ਸੰਦੀਪ ਭੈਣ ਹੈ ਇੱਕ, ਉਹ ਵੀ ਬਹੁਤ ਪਿਆਰ ਦੇ ਰਹੀ ਆ, ਹੈ ਨਾ, ਉਹ ਵੀ ਮੇਰੇ ਕਮੈਂਟ ਕਰਨਗੇ, ਪੂਰੀ ਵਾਚ ਕਰਦੀਆਂ, ਫੁੱਲ ਵਾਚ ਕਰਦੀਆਂ। ਅਤੇ ਇੱਦਾਂ ਹੀ ਭੈਣ ਭਰਾ ਸਾਰੇ ਜਿੰਨੇ ਵੀ
ਨਾਲ ਜੁੜੇ ਹੋਏ ਨੇ ਅਤੇ ਵਧੀਆ ਸਪੋਰਟ ਕਰ ਰਹੇ ਨੇ। ਅਤੇ ਇਹ ਇੱਥੇ ਜੀ ਮੈਂ ਹੁਣ ਟਿਫਨ ਬਣਾ ਲਿਆ ਸੀਗਾ ਅਤੇ ਟਿਫਨ ਪੈਕ ਕਰਕੇ ਅਤੇ ਵਰਿਆਮ ਨੂੰ ਦੇ ਦਾਂਗੀ। ਉਸ ਤੋਂ ਬਾਅਦ ਫਿਰ ਹੁਣ ਮੈਂ ਮਤਲਬ ਚਾਹ ਪੀਣੀ ਆ ਅਤੇ ਚਾਹ ਪੀਣ ਤੋਂ ਬਾਅਦ ਮੈਂ ਅੱਜ ਕੱਲ੍ਹ ਲਾਈਵ ਵੀ ਆ ਰਹੀ ਹਾਂ। ਅਗਰ ਜਿਹੜੇ ਭੈਣ ਭਰਾ ਮੇਰੇ ਨਾਲ ਜੁੜੇ ਆ, ਪਲੀਜ਼ ਮੇਰੀ ਲਾਈਵ ਵਿੱਚ ਵੀ ਜ਼ਰੂਰ ਆਇਆ ਕਰੋ ਅਤੇ ਤੁਹਾਡੀ ਸਾਥ ਸਪੋਰਟ ਦੀ ਬਹੁਤ ਜ਼ਰੂਰਤ ਹੈ। ਅਤੇ ਅੱਜ ਦੀ ਵੀਡੀਓ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ ਆਪਣੇ ਘਰਾਂ ਵਿੱਚ। ਅਤੇ ਲੋਹੜੀ ਵੀ ਆਉਣ ਵਾਲੀ ਆ ਅਤੇ ਲੋਹੜੀ ਦੀਆਂ ਵੀ ਸਫਾਈਆਂ ਚੱਲਦੀਆਂ ਹੋਣੀਆਂ, ਭੈਣਾਂ ਕਰ ਰਹੀਆਂ ਹੋਣੀਆਂ, ਅਤੇ ਬਣੇ ਰਹੋ ਇੱਦਾਂ ਹੀ ਸਾਡੇ ਨਾਲ। ਅਤੇ ਕਿਉਂਕਿ ਵੀਡੀਓ ਲੋਹੜੀ ਦੀ ਵੀਡੀਓ ਤਾਂ ਨਹੀਂ ਮੈਂ ਪਾਵਾਂਗੀ, ਤੁਹਾਨੂੰ ਪਤਾ ਹੀ ਆ ਕਿ ਲੋਹੜੀ ਅਸੀਂ ਮਨਾਉਣੀ ਨਹੀਂ। Okay, bye bye, take care ਅਤੇ ਹੱਸਦੇ ਵਸਦੇ ਰਹੋ ਆਪਣੇ ਆਪਣੇ ਘਰਾਂ ਵਿੱਚ। ਅਤੇ ਅੱਜ ਦਾ ਵਲੋਗ ਇੰਨਾ ਹੀ ਸੀਗੀ, ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ। ਸਤਿ ਸ਼੍ਰੀ ਅਕਾਲ।